Dainik Savera ਦੇਖ ਰਹੇ ਹੋ, ਮੈਂ ਹਾਂ ਤੁਹਾਡੇ ਨਾਲ ਅਭਿਸ਼ੇਕ ਭਾਰਦਵਾਜ। ਤੁਹਾਨੂੰ ਦੱਸ ਦਈਏ ਕਿ ਦੋ- ਅ, ਪਿਛਲੇ ਦਿਨਾਂ ਦੇ ਵਿੱਚ ਪੰਜਾਬ ਦੇ ਵਿੱਚ ਭਾਜਪਾ ਵੱਲੋਂ ਕਾਰਜਕਾਰੀ ਪ੍ਰਧਾਨ ਅ, Pathankot ਤੋਂ ਵਿਧਾਇਕ ਅਸ਼ਵਨੀ ਸ਼ਰਮਾ ਨੂੰ ਜਿਹੜਾ ਪੰਜਾਬ ਦਾ ਕਾਰਜਕਾਰੀ ਪ੍ਰਧਾਨ ਨਿਯੁਕਤ ਕੀਤਾ ਗਿਆ, ਤਾਂ ਵੱਖਰੇ ਵੱਖਰੇ ਜ਼ਿਲ੍ਹਿਆਂ ਦੇ ਵਿੱਚ ਜਿੱਥੇ ਉਹਨਾਂ ਦਾ ਸਵਾਗਤ ਪੰਜਾਬ ਦੇ ਵਿੱਚ ਕੀਤਾ ਜਾ ਰਿਹਾ ਸੀਗਾ ਪੂਰੇ ਸੂਬੇ ਦੇ ਵਿੱਚ, ਉੱਥੇ ਹੀ ਅੱਜ Pathankot ਦੇ ਵਿੱਚ ਵੱਡੇ ਇਕੱਠ ਦੇ ਵਿੱਚ ਜ਼ਿਲ੍ਹਾ Pathankot ਭਾਜਪਾ ਵੱਲੋਂ ਉਹਨਾਂ ਦੇ ਲਈ ਇੱਕ ਪ੍ਰੋਗਰਾਮ ਰੱਖਿਆ ਗਿਆ, ਜਿਸ ਦੇ ਵਿੱਚ ਵੱਡਾ ਹਜ਼ਾਰਾਂ ਦਾ ਇਕੱਠ, ਜਿਹੜਾ ਠਾਠਾ ਮਾਰਦਾ ਇਕੱਠ ਇਸ ਪ੍ਰੋਗਰਾਮ ਦੇ ਵਿੱਚ ਪੁੱਜਿਆ, ਤਾਂ ਅਸ਼ਵਨੀ ਸ਼ਰਮਾ ਦਾ ਜਿਹੜਾ ਨਿੱਘਾ ਸਵਾਗਤ ਉਹ ਭਾਜਪਾ ਦੇ ਕਾਰਜਕਰਤਾਵਾਂ ਵੱਲੋਂ ਕੀਤਾ ਗਿਆ। ਇਸ ਮੌਕੇ ਤੇ ਅ, ਮੌਕੇ ਦੀ ਸਰਕਾਰ ਉੱਤੇ ਵੀ ਅਸ਼ਵਨੀ ਸ਼ਰਮਾ ਨੇ ਕਈ ਸਵਾਲ ਚੁੱਕੇ ਨੇ। ਕੀ ਕਹਿਣਾ ਉਹਨਾਂ ਦਾ ਇਸ ਮੌਕੇ ਉੱਤੇ ਅਸ਼ਵਨੀ ਸ਼ਰਮਾ ਦਾ, ਉਹ ਵੀ ਤੁਹਾਨੂੰ ਸੁਣਾਉਂਦੇ ਆ। ਦੇਖਦੇ ਰਹੋ Dainik Savera ਟੀਵੀ, ਮੈਨੂੰ ਦਿਓ ਇਜਾਜ਼ਤ।
ਪ੍ਰਧਾਨ ਜੀ, ਅਹ ਇੱਕ ਵਾਰ ਫਿਰ ਇੱਕ ਵੱਡੀ ਜ਼ਿੰਮੇਵਾਰੀ ਤੁਹਾਡੇ ਮੋਢਿਆਂ ਤੇ ਹੈ। ਹੁਣ ਅਹ, ਸਤਾਈ ਦੀ ਚੁਣੌਤੀ ਵੀ ਜਿਹੜੀ ਹੈਗੀ ਆ, ਉਹ ਵੱਡੀ ਹੈਗੀ ਹੈ। ਤੁਹਾਡਾ ਕੀ ਕਹਿਣਾ ਹੈ, ਕਿਵੇਂ ਰਣਨੀਤੀ ਤਿਆਰ ਕੀਤੀ ਜਾਵੇਗੀ?
ਦੇਖੋ, ਕੋਈ ਵੀ ਪਾਰਟੀ ਰਣਨੀਤੀ ਤਾਂ ਦੱਸੇਗੀ ਨਹੀਂ। ਮੈਂ ਪ੍ਰਧਾਨ ਮੰਤਰੀ ਜੀ ਦਾ, ਪਾਰਟੀ ਦੇ ਅਧਿਅਕਸ਼ ਨੱਡਾ ਜੀ ਦਾ, ਐਚਐਮ ਦਾ ਔਰ ਸ਼ੀਰਸ਼ ਸਾਰੇ ਨੇਤਰਤਵ ਦਾ ਧੰਨਵਾਦੀ ਹਾਂ ਕਿ ਉਹਨਾਂ ਨੇ ਇੱਕ ਵਾਰੀ ਫਿਰ ਮੈਨੂੰ ਪਾਰਟੀ ਦੀ ਕਮਾਨ ਕਾਰਜਕਾਰਨੀ ਅਧਿਅਕਸ਼ ਦੇ ਰੂਪ ਦੇ ਅੰਦਰ ਦਿੱਤੀ ਹੈ ਔਰ ਪੂਰੀ ਤਨਦੇਹੀ ਦੇ ਨਾਲ ਪੰਜਾਬ ਦੀ ਜ਼ਰੂਰਤ ਹੈ BJP ਔਰ BJP ਦੀ ਜ਼ਰੂਰਤ ਪੰਜਾਬ ਹੈ। ਕਾਰਨ ਇਹ ਹੈ ਕਿ ਪੰਜਾਬ ਦੇ ਅੰਦਰ ਸਵਾ ਤਿੰਨ ਸਾਲ ਤੋਂ ਸਰਕਾਰ ਨਹੀਂ ਚੱਲ ਰਹੀ, ਸਰਕਸ ਚੱਲ ਰਹੀ ਹੈ ਔਰ ਆਪਣੇ ਆਪ ਨੂੰ ਮਾਸਟਰ ਦਾ ਮੁੰਡਾ ਕਹਿਣ ਵਾਲਾ, ਔਰ ਸਾਨੂੰ ਵੀ ਗਰਵ ਹੈ ਕਿ ਉਹ ਮਾਸਟਰ ਦੇ ਬੇਟੇ ਨੇ, ਲੇਕਿਨ ਉਹਨਾਂ ਦੇ ਪਿਤਾ ਜੀ ਵੀ ਪਰੇਸ਼ਾਨ ਹੁੰਦੇ ਹੋਣੇ ਆ ਉੱਪਰ ਕਿ ਵੀ ਮੈਂ ਕਈ ਲੋਕਾਂ ਨੂੰ ਸਿੱਖਿਆ ਦੇ ਕੇ ਆਇਆ, ਪਰ ਮੈਂ ਆਪਣੇ ਮੁੰਡੇ ਨੂੰ ਸਿੱਖਿਆ ਨਹੀਂ ਦੇ ਪਾਇਆ, ਕਿਉਂਕਿ ਜਿਹੜੀ ਭਾਸ਼ਾ ਦਾ ਪ੍ਰਯੋਗ ਪ੍ਰਧਾਨ ਮੰਤਰੀ ਪੂਰੇ ਦੇਸ਼ ਦਾ ਗੌਰਮੰਤਰੀ ਜੀ ਦੇ ਪ੍ਰਤੀ, ਪ੍ਰਧਾਨ ਮੰਤਰੀ ਜੀ ਦੇ ਪ੍ਰਤੀ ਜਿਸ ਤਰੀਕੇ ਦੇ ਸ਼ਬਦਾਂ ਦਾ ਪ੍ਰਯੋਗ ਕੀਤਾ, ਉਹ ਨਿੰਦਨੀय ਹੈ, ਘੋਰ ਨਿੰਦਨੀय ਹੈ। ਔਰ ਮੈਂ ਤੁਹਾਡੇ ਮਾਧਿਅਮ ਨਾਲ ਕਹਿਣਾ ਚਾਹੁੰਦਾ, ਮਾਨ ਸਾਹਿਬ, ਆਮ ਆਦਮੀ ਪਾਰਟੀ ਕਿੰਨੀ ਕੁ ਡਿੱਗੇਗੀ, ਕਿੰਨੀ ਕੁ ਨੀਚ ਹੋਏਗੀ? ਕਿਉਂ ਉਹਨਾਂ ਦੀ ਤਲਵਾ ਚੱਟਣ ਦੇ ਕਾਰਨ, ਨੌਕਰੀ ਬਚਾਉਣ ਦੇ ਕਾਰਨ ਤੁਸੀਂ ਰਾਜਨੀਤਿਕ ਮਰਿਆਦਾਵਾਂ ਭੁੱਲ ਗਏ ਹੋ। ਤੁਹਾਡਾ ਆਪਣੀ ਬਾਣੀ ਦੇ ਉੱਤੇ ਸੰਯਮ ਨਹੀਂ ਹੈ, ਤੁਹਾਨੂੰ ਖੁਦ ਨਹੀਂ ਪਤਾ ਤੁਸੀਂ ਕੀ ਕਰ ਰਹੇ ਹੋ। ਔਰ ਇੱਕ ਚੇਤਾਵਨੀ ਇਹ ਹੈ, ਅਸੀਂ ਜੀ ਜੀ ਕਰਕੇ ਬੁਲਾਉਂਦੇ ਆ, ਲੇਕਿਨ ਮੈਨੂੰ ਲੱਗਦਾ ਕਿ ਜੇ ਤੁਸੀਂ ਤੂੰ ਬੋਲੋਗੇ ਤਾਂ ਉਹਦਾ ਜਵਾਬ ਤੂੰ ਚ ਹੀ ਦੇਣਾ ਪੈਣਾ। ਜਿਹੜੀ ਭਾਸ਼ਾ ਤੁਹਾਡੀ ਹੋਏਗੀ, ਉਹਨੂੰ ਗੁਨਾਹ ਕਰਕੇ ਵਾਪਸ ਭੇਜਾਂਗੇ। ਅਸੀਂ ਤਾਂ ਤੁਹਾਡਾ ਲਿਹਾਜ਼ ਉਦੋਂ ਕਰਤਾ ਬਈ ਕਿ ਦੇਸ਼ ਦਾ ਸਟੇਟ ਦਾ ਅਪਮਾਨ ਹੁੰਦਾ ਕਿ ਕੋਈ ਮੁੱਖ ਮੰਤਰੀ ਬਾਹਰੋਂ ਜਹਾਜ਼ ਦੇ ਅੰਦਰੋਂ ਇਸ ਕਰਕੇ ਲਾਹਤਾ ਜਾਏ ਕਿ ਉਹ ਦਾਰੂ ਪੀ ਕੇ ਬੈਠਾ। ਅਸੀਂ ਉਸ ਵੇਲੇ ਵੀ ਤੁਹਾਨੂੰ ਛੱਡਤਾ, ਕਿਉਂਕਿ ਅੱਜ ਸਾਨੂੰ ਲੱਗਦਾ ਹੈ ਕਿ ਮੁੱਖ ਮੰਤਰੀ ਸਟੇਟ ਦਾ ਮਾਨ ਹੁੰਦਾ ਔਰ ਪ੍ਰਧਾਨ ਮੰਤਰੀ ਐਚਐਮ ਪੂਰੇ ਦੇਸ਼ ਦਾ ਸਵਾਭਿਮਾਨ ਹੁੰਦਾ। ਲੇਕਿਨ ਜੇ ਤੁਸੀਂ ਇਸ ਤਰੀਕੇ ਦੀ ਭਾਸ਼ਾ ਦਾ ਪ੍ਰਯੋਗ ਕਰੋਗੇ, ਤਿਆਰ ਹੋ ਜਾਓ ਫਿਰ। ਤੁਹਾਡੇ ਖਿਲਾਫ ਇੰਨਾ ਕੁਝ ਹੈ ਬੋਲਣ ਲਈ। ਗੁਰਦੁਆਰਾ ਸਾਹਿਬ ਦੇ ਅੰਦਰ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਤੁਸੀਂ ਦਾਰੂ ਪੀ ਕੇ ਚਲੇ ਜਾਂਦੇ ਹੋ, ਕਈ ਜਗ੍ਹਾ ਦੇ ਉੱਤੇ ਤੁਹਾਡੇ ਲੜ ਨਿਕਲੇ ਹੋਏ ਬਾਹਰ ਨੇ। ਇਸ ਕਰਕੇ ਰਾਜਨੀਤਿਕ ਲੜਾਈ ਲੜੋ, ਇਹ ਨਿੱਜੀ ਹਮਲੇ ਬੰਦ ਕਰੋ। ਮੈਂ ਅੱਜ ਵੀ ਤੁਹਾਨੂੰ ਸਲਾਹ ਦਿੰਦਾ, ਪੰਜਾਬ ਦੇ ਲੋਕਾਂ ਨੂੰ ਜਵਾਬ ਦਿਓ ਕਿ ਪੰਜਾਬ 'ਚ ਕਾਨੂੰਨ ਦਾ ਰਾਜ ਕਿਉਂ ਨਹੀਂ ਬਣਾ ਪਾਏ। ਪੰਜਾਬ ਦੇ ਲੋਕਾਂ ਨੂੰ ਜਵਾਬ ਦਿਓ। ਪੰਜਾਬ ਦੇ ਕਿਸਾਨ ਨੂੰ ਤੁਸੀਂ ਤੇ ਕਿਹਾ ਸੀ ਕਿ ਲਾਰ ਖਿਲਾਫ ਤੇ ਮੋਦੀ ਦੇ ਕਰਦੇ ਰਹੇ। ਇਹ ਲੈਂਡ ਪੂਲਿੰਗ ਜਿਹੜੀ ਹੈ, ਨਿਰਾ ਕਿਸਾਨਾਂ ਨਾਲ ਧੋਖਾ ਹੈ ਔਰ ਉਹਨਾਂ ਦੀ ਜ਼ਮੀਨ ਹਥਿਆਣ ਦਾ ਹਥਕੰਡਾ ਹੈ। ਅੱਜ ਪੰਜਾਬ ਇਹਦਾ ਜਵਾਬ ਮੰਗ ਰਿਹਾ। ਪੰਜਾਬ ਅਬੋਹਰ ਦੇ ਅੰਦਰ, ਮੋਗਾ ਦੇ ਅੰਦਰ, ਅੰਮ੍ਰਿਤਸਰ ਦੇ ਅੰਦਰ ਜਿਹੜੇ ਗੋਲੀ ਕਾਂਡ ਹੋਇਆ, ਉਹਦਾ ਜਵਾਬ ਮੰਗ ਰਿਹਾ। ਭੈਣਾਂ ਹਜ਼ਾਰ ਰੁਪਇਆ ਦਾ ਇੰਤਜ਼ਾਰ ਕਰ ਰਹੀਆਂ, ਲੇਕਿਨ ਤੁਸੀਂ ਮੁੱਦਿਆਂ ਤੋਂ ਭਟਕਾਉਣ ਦੇ ਲਈ ਇਹ ਭਾਸ਼ਾ ਆਪਣੀ ਠੀਕ ਕਰ ਲਓ, ਨਹੀਂ ਕਿ ਜਿਹੜੀ ਭਾਸ਼ਾ ਤੁਸੀਂ ਬੋਲੋਗੇ ਉਸੇ ਭਾਸ਼ਾ 'ਚ ਜਵਾਬ ਲੈਣ ਲਈ ਤਿਆਰ ਹੋ ਜਾਓ।
ਅਸ਼ਵਨੀ ਜੀ, ਆਮ ਆਦਮੀ ਪਾਰਟੀ ਪੂਰੇ ਪੰਜਾਬ 'ਚ ਪ੍ਰੋਟੈਸਟ ਕਰ ਰਹੀ ਹੈ ਪਰ BJP ਦੇ ਖਿਲਾਫ। ਹੁਣੇ ਪ੍ਰੋਟੈਸਟ ਕੀਤਾ ਛੇ ਵਜੇ ਉਹਨਾਂ ਨੇ।
ਗੈਂਗਸਟਰ ਦੇ ਨਾਲ ਭਾਜਪਾ ਭਾਜਪਾ ਗੈਂਗਸਟਰ ਦੇ ਨਾਲ
ਆਮ ਆਦਮੀ ਸਰਕਾਰ ਦਾ ਕਹਿਣਾ ਭਾਜਪਾ ਜਿਹੜੀ ਉਹ ਗੈਂਗਸਟਰ ਦੇ ਨਾਲ ਚੱਲਦੀ ਹੈ, ਉਹਦੇ ਬਾਰੇ ਕੀ ਕਹਿਣਾ ਹੈ?
ਪੰਜਾਬ ਇਹਨਾਂ ਦੇ ਲਾਰਿਆਂ, ਇਹਨਾਂ ਦੀਆਂ ਗੱਲਾਂ 'ਚ ਆਏਗਾ? ਜਿਸ ਬਿਸ਼ਨੋਈ ਨੂੰ ਇਹਨਾਂ ਨੇ ਬਠਿੰਡੇ ਦੇ ਅੰਦਰੋਂ ਇਹਨਾਂ ਦੀ ਨੱਕ ਥੱਲੇ ਇਹਨਾਂ ਦੀ ਮਿਲੀ ਭਗਤ ਦੇ ਨਾਲ ਅੰਦਰ ਜੇਲ੍ਹ ਦੇ ਹੁੰਦੇ ਇੰਟਰਵਿਊ ਉਹ ਕਰ ਜਾਂਦਾ ਹੈ, ਔਰ ਇਹ ਉਸ ਵੇਲੇ ਮੰਨਦੇ ਨੇ ਜਦੋਂ ਕੋਰਟ ਫਟਕਾਰ ਬੰਦਾ ਪਾਉਂਦੀ ਹੈ। ਤੇ ਇਹਦੇ ਤੋਂ ਪਤਾ ਨਹੀਂ ਚੱਲਦਾ ਕਿ ਗੈਂਗਸਟਰ ਦਾ ਦੇ ਨਾਲ ਆਮ ਆਦਮੀ ਪਾਰਟੀ ਹੈ ਔਰ ਜਿੱਥੇ ਜਿੱਥੇ BJP ਰੂਲਿੰਗ ਸ਼ਾਸਨ ਨੇ, ਉੱਥੇ ਗੈਂਗਸਟਰਾਂ ਦਾ ਸਫਾਇਆ ਹੋਇਆ ਔਰ ਕਾਨੂੰਨ ਦਾ ਰਾਜ ਚੱਲ ਰਿਹਾ। ਇਹ ਕਾਨੂੰਨ ਦਾ ਰਾਜ ਸਥਾਪਿਤ ਨਹੀਂ ਕਰ ਪਾ ਰਿਹਾ। ਇਸ ਕਰਕੇ ਹੁਣ ਪਰਸੋਂ ਦਾ ਫਸ ਗਿਆ ਬੋਲ ਕੇ ਪ੍ਰਧਾਨ ਮੰਤਰੀ ਔਰ ਉਹਦੇ, ਇਸ ਕਰਕੇ ਨਵਾਂ ਸੋਚਿਆ ਕਿ ਅੱਜ BJP ਨੇ ਧਰਨਾ ਲਾਇਆ। ਉਹ ਭਗਵਾਨ ਸਾਹਿਬ, ਇਹ ਹੁਣ ਸਰਕਸ ਤੁਹਾਡੀ ਬਹੁਤੀ ਦੇਰ ਨਹੀਂ ਚੱਲਣ ਵਾਲੀ।
ਸੀਆਈਐਸਐਫ ਦੇ ਖਿਲਾਫ ਜਿਹੜਾ ਪ੍ਰਸਤਾਵ ਲੈ ਕੇ ਅਹ, ਆਏ ਵਿਧਾਨ ਸਭਾ ਦੇ ਵਿੱਚ, ਉਸ ਤੇ ਤੁਹਾਡਾ ਕੀ ਕਹਿਣਾ? ਉਹ ਕਹਿੰਦੇ ਅਸੀਂ ਕਿਉਂ ਪਚਾਨਵੇਂ ਹਜ਼ਾਰ ਰੁਪਇਆ ਇੱਕ ਜਵਾਨ ਦਾ ਜਿਹੜਾ ਹੈਗਾ ਉਹ ਦਈਏ, ਪੰਜਾਬ ਕਿਉਂ ਦੇ, ਸਾਡੀ ਪੁਲਿਸ ਕੈਪੇਬਲ ਹੈਗੀ।
ਐਸਾ ਇਹ ਇਹ ਦੇਸ਼ ਸੰਵਿਧਾਨ ਦੇ ਨਾਲ ਚੱਲਦਾ, ਇਹ ਦੇਸ਼ ਕਾਨੂੰਨ ਦੇ ਅਨੁਸਾਰ ਚੱਲਦਾ। ਇਹ ਅਨਾਰਕੀ ਫੈਲਾਉਣ ਵਾਲੀ ਪਾਰਟੀ ਹੈ ਔਰ ਇਹਨਾਂ ਦਾ ਚੀਫ ਆਪੇ ਕਹਿੰਦਾ ਹੁੰਦਾ ਸੀ ਅਸੀਂ ਅਨਾਰਕਿਸਟ ਹਾਂ। ਇਸ ਕਰਕੇ ਇਹਨਾਂ ਕੋਲੋਂ ਇਦਾਂ ਦੀਆਂ ਤਵੱਕੋ ਹੀ ਕੀਤੀਆਂ ਜਾ ਸਕਦੀਆਂ। ਔਰ ਇਹ ਸਾਰੀਆਂ ਗੱਲਾਂ ਵੀ ਕਿਉਂ ਹੋ ਰਹੀਆਂ? ਕਿਉਂਕਿ ਪੰਜਾਬ ਦੇ ਲੋਕਾਂ ਨਾਲ ਕੀਤੀਆਂ ਕਮਿਟਮੈਂਟ ਪੂਰੀਆਂ ਨਹੀਂ ਕੀਤੀਆਂ।
ਧੰਨਵਾਦ।
ਲੈ ਸਾਹਿਬ, ਕੀ ਕਹਿਣਾ ਤੁਹਾਡਾ, ਅਸ਼ਵਨੀ ਹੋਣਾ ਨੂੰ ਇੱਕ ਵੱਡੀ ਜ਼ਿੰਮੇਵਾਰੀ ਇੱਕ ਵਾਰ ਫਿਰ, B J P ਦਾ ਪਲਾਨ ਸਤਾਈ ਦਾ ਕੀ?
ਜੀ, ਇਹ ਬੜੀ ਕਾਰਜਕਰਤਾ ਵਾਸਤੇ ਬੜੀ ਇੱਕ ਮਾਣ ਦੀ ਗੱਲ ਹੈਗੀ ਹੈ ਵੀ ਪਾਰਟੀ ਨੇ ਅਸ਼ਵਨੀ ਸ਼ਰਮਾ ਜੀ ਨੂੰ ਚੌਥੀ ਵਾਰੀ ਜ਼ਿੰਮੇਵਾਰੀ ਦਿੱਤੀ ਹੈ, ਕਿਉਂਕਿ ਅਸ਼ਵਨੀ ਸ਼ਰਮਾ ਜੀ ਇੱਕ ਜ਼ਮੀਨ ਤੋਂ ਉੱਠੇ ਕਾਰਜਕਰਤਾ ਹੈ। ਪਹਿਲਾਂ ਮੰਡਲ ਪ੍ਰਧਾਨ ਰਹੇ ਆ, ਫਿਰ ਅਲੱਗ-ਅਲੱਗ ਅਹੁਦਿਆਂ ਤੇ ਰਹਿ ਕੇ ਦੋ ਹਜ਼ਾਰ ਦਸ ਦੇ ਵਿੱਚ ਇਹਨਾਂ ਨੇ ਪੰਜਾਬ ਪ੍ਰਧਾਨਗੀ ਕੀਤੀ। ਦੋ ਹਜ਼ਾਰ ਬਾਰਾਂ ਸਾਡੀ ਸਰਕਾਰ ਦੇ ਬਾਅਦ ਰਿਪੀਟ ਹੋਈ। ਉਹ ਬੜਾ ਤਜਰਬਾ ਹੈ ਔਰ ਮੈਂ ਮੋਦੀ ਸਾਹਿਬ ਦਾ, ਅਮਿਤ ਸ਼ਾਹ ਜੀ ਦਾ, ਨੱਡਾ ਸਾਹਿਬ ਦਾ ਔਰ ਬੀ ਐਲ ਸੰਤੋਖ ਸਾਹਿਬ ਦਾ, ਆਪਣੀ ਪੂਰੀ ਹਾਈ ਕਮਾਂਡ ਦਾ ਬਹੁਤ ਧੰਨਵਾਦ ਕਰਦਾ, ਕਿਉਂਕਿ ਵਿਦਆਊਟ ਕਮਾਂਡਰ ਅਸੀਂ ਲ- ਜੰਗ ਨਹੀਂ ਲੜ ਸਕਦੇ। ਜਾਖੜ ਸਾਹਿਬ ਬਹੁਤ ਸਾਡੇ ਸੀਨੀਅਰ ਸਾਡੇ ਲੀਡਰ ਹੈ ਔਰ ਲੇਕਿਨ ਇੱਕ ਸਾਲ ਤੋਂ ਉਹਨਾਂ ਨੇ ਜਿਹੜਾ ਅਸਤੀਫਾ ਦਿੱਤਾ ਸੀਗਾ ਪਹਿਲਾਂ, ਉਸ ਤੋਂ ਬਾਅਦ ਪਾਰਟੀ ਦਾ ਥੋੜਾ ਜਿਹਾ ਸਿਸਟਮ ਇਸ ਤਰੀਕੇ ਦਾ ਹੋ ਗਿਆ ਸੀਗਾ, ਲੇਕਿਨ ਹੁਣ ਪਾਰਟੀ ਨੇ ਇਹ ਬਹੁਤ ਵੱਡੀ ਜ਼ਿੰਮੇਵਾਰੀ ਦਿੱਤੀ ਹੈ ਔਰ ਅਸੀਂ ਇਹ ਮਹਿਸੂਸ ਕਰਦੇ ਹਾਂ ਕਿ ਪੂਰੇ ਪੰਜਾਬ ਦੇ ਵਿੱਚ ਇੱਕ ਜੋਸ਼ ਆ ਗਿਆ ਕਾਰਜਕਰਤਾ ਦਾ।
ਸੰਗਠਨ 'ਚ ਹੋਰ ਬਦਲਾਅ ਹੋਣਗੇ ਹੁਣ?
ਉਹ ਦੇਖੋ, ਹੁਣ ਇਹਨਾਂ ਦੀ ਜੋ ਸਾਡੇ ਹਾਈ ਕਮਾਂਡ ਜਿਸ ਤਰ੍ਹਾਂ ਨਿਰਦੇਸ਼ ਹੋਣਗੇ, ਅਤੇ ਜ਼ਿਲ੍ਹਾ ਪ੍ਰਧਾਨ ਬਣਨੇ ਆ ਸਾਰੇ ਜ਼ਿਲ੍ਹਾ ਆਪਣੇ ਸਟੇਟ ਦੇ, ਉਸ ਤੋਂ ਬਾਅਦ ਜੋ ਸੰਗਠਨ ਦਾ ਸਰੂਪ ਹੋਏਗਾ, ਕਿਉਂਕਿ ਦੋ ਹਜ਼ਾਰ ਸਤਾਈ ਬਿਲਕੁਲ ਨਜ਼ਦੀਕ ਹੈਗਾ। ਸਾਡਾ ਮੇਨ ਟੀਚਾ ਵੀ ਅਸੀਂ ਸਤਾਈ ਦੇ ਵਿੱਚ ਪੰਜਾਬ ਦੇ ਵਿੱਚ ਕਮਲ ਖਿਲੇ, ਸਰਕਾਰ ਡਬਲ ਇੰਜਨ ਦੀ ਬਣੇ, ਉਹਦੇ ਵਿੱਚ ਅਸੀਂ ਸਾਰੇ ਜੋ ਸਾਨੂੰ ਅਸ਼ਵਨੀ ਸ਼ਰਮਾ ਜੀ, ਜਾਖੜ ਸਾਹਿਬ ਸਾਨੂੰ ਸੰਦੇਸ਼ ਦੇਣਗੇ, ਅਸੀਂ ਕਾਰਜਕਰਤਾ ਹੋਣ ਦੇ ਨਾਤੇ ਉਸ ਗੱਲ ਨੂੰ ਇਨ ਬਿਨ ਪਾਲਣਾ ਕਰਾਂਗੇ।
ਤੁਹਾਡੇ ਪੁਰਾਣੇ ਗਠਬੰਧਨ ਦੇ ਸਾਥੀ, ਉਹਨਾਂ ਬਾਰੇ ਕੀ ਕਹੋਗੇ?
ਇਹ ਮੇਰੇ ਬਸ ਨਹੀਂ ਜੀ, ਹਾਈ ਕਮਾਂਡ ਜੋ ਕਰੇਗਾ, ਅਸੀਂ ਤਾਂ ਹਾਈ ਕਮਾਂਡ ਦੇ ਅਧੀਨ ਆ ਜੀ, ਅਸੀਂ ਪਾਰਟੀ ਦੇ ਕਾਰਜਕਰਤਾ ਹਾਂ। ਜੋ ਸਾਨੂੰ ਪਾਰਟੀ ਆਦੇਸ਼ ਦੇਗਾ, ਸਾ ਸਾਡਾ ਦਿੱਲੀ ਦਾ ਹਾਈ ਕਮਾਂਡ, ਸਾਡਾ ਪ੍ਰਦੇਸ਼ ਦਾ ਹਾਈ ਕਮਾਂਡ, ਅਸੀਂ ਉਹਦੇ ਇਨ ਬਿਨ ਪਾਲਣਾ ਕਰਨਾ ਸਾਡਾ ਧਰਮ ਵੀ ਹੈ ਤੇ ਸਾਡਾ ਫਰਜ਼ ਵੀ ਹੈ। ਉਸ ਨਾਤੇ ਅਸੀਂ ਕਰਾਂਗੇ।